ਨਾ ਰੱਬ ਜਿਸ ਦੇ ਪਾਪਾਂ ਦਾ ਕਰਦਾ ਹਿਸਾਬ, ਉਹ ਧੰਨ ਹੈ ਤੇ ਦਿਲ ਉਸ ਦਾ ਨਹੀਂ ਖਰਾਬ। ਉਹ ਧੰਨ ਹੈ ਤੇ ਦਿਲ ਉਸ ਦਾ ਨਹੀਂ ਖਰਾਬ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
ਖੁਸ਼ਖਬਰੀ ਦੇ ਅੱਜ ਦੇ ਇਸ ਭਾਗ ਵਿੱਚ ਤੁਹਾਡਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਉਤਪਤ ਦੇ ਪਹਿਲੇ ਅਧਿਆਇ ਦੀ ਪਹਿਲੀ ਆਇਤ ਵਿੱਚ ਅਸੀਂ ਪੜ੍ਹਦੇ ਹਾਂ, ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਬਣਾਇਆ। ਅੱਜ ਇਸ ਸੰਸਾਰ ਦੇ ਸਾਰੇ ਸਮਾਜਾਂ ਅਤੇ ਸੱਭਿਆਚਾਰਾਂ ਅਤੇ ਵਿਚਾਰਧਾਰਾਵਾਂ ਅਤੇ ਸਾਰੀਆਂ ਰੀਤੀ ਰਿਵਾਜਾਂ ਨੂੰ ਸਮਝਣ ਲਈ ਇਹ ਜੀਵਨ ਕਾਫੀ ਨਹੀਂ ਹੈ। ਬਹੁਤ ਸਾਰੀਆਂ ਮਨੁੱਖੀ ਦਲੀਲਾਂ ਦਿਖਾਈ ਦਿੰਦੀਆਂ ਹਨ। ਹਰ ਕੋਈ ਉਹ ਪਸੰਦ ਕਰਦਾ ਹੈ ਜੋ ਉਹਨਾਂ ਕੋਲ ਹੈ, ਭਾਵ ਉਹਨਾਂ ਦਾ ਆਪਣਾ ਰਾਹ ਜੋ ਉਹਨਾਂ ਨੂੰ ਪਿਆਰਾ ਲੱਗਦਾ ਹੈ। ਇਹਨਾਂ ਸਾਰੇ ਵਿਚਾਰਾਂ ਦਾ ਖੰਡਨ ਕਰਨ ਦੀ ਬਜਾਏ ਕਿਉਂ ਨਾ ਇਸ ਗੱਲ ਉੱਤੇ ਧਿਆਨ ਕੇਂਦਰਿਤ ਕੀਤਾ ਜਾਵੇ ਕਿ ਉਹਨਾਂ ਨੂੰ ਰੱਦ ਕਿਵੇਂ ਕੀਤਾ ਜਾਂਦਾ ਹੈ। ਕਿਉਂ? ਇਹ ਇੱਕ ਵੱਡਾ ਸਵਾਲ ਹੈ ਨਾ? ਅਸੀਂ ਪਰਮੇਸ਼ਰ ਦੇ ਵਚਨ ਵਿੱਚੋਂ ਦੇਖਦੇ ਹਾਂ ਕਿ ਇਹ ਸਭ ਕਿਵੇਂ ਆਪ ਹੀ ਰੱਦ ਹੋ ਜਾਂਦੇ ਹਨ। ਜਿਵੇਂ ਅਸੀਂ ਸ਼ੁਰੂ ਵਿੱਚ ਪੜ੍ਹਿਆ ਸੀ, ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਬਣਾਇਆ। ਅਸੀਂ ਦੇਖਦੇ ਹਾਂ ਕਿ ਇਹ ਇੱਕ ਬਚਨ ਹੋਰ ਸਾਰੇ ਵਿਚਾਰਾਂ ਨੂੰ ਸਿਰੇ ਤੋਂ ਰੱਦ ਕਰ ਦਿੰਦਾ ਹੈ। ਇਸ ਵਚਨ ਨੂੰ ਜਾਣਨ ਅਤੇ ਸਮਝਣ ਦੁਆਰਾ ਇਹ ਸਭ ਕਿੰਨਾ ਸਪਸ਼ਟ ਹੋ ਜਾਂਦਾ ਹੈ। ਪਹਿਲਾਂ ਨਾਸਤਿਕਾਂ ਲਈ ਜੋ ਕਹਿੰਦੇ ਹਨ ਕਿ ਪਰਮੇਸ਼ਰ ਮੌਜੂਦ ਨਹੀਂ ਹੈ, ਇਹ ਜਵਾਬ ਹੈ ਕਿ ਪਰਮੇਸ਼ਰ ਹੈ। ਪਰਮੇਸ਼ਰ ਮੌਜੂਦ ਹੈ, ਕਿਉਂਕਿ ਪਰਮੇਸ਼ਰ ਨੇ ਆਦਿ ਵਿੱਚ ਸਭ ਕੁਝ ਬਣਾਇਆ। ਦੂਜਾ ਜਵਾਬ ਵਿਕਾਸਵਾਦੀਆਂ ਲਈ ਇਹ ਹੈ ਕਿ ਪਰਮੇਸ਼ਰ ਹੀ ਸਿਰਜਣਹਾਰ ਪਰਮੇਸ਼ਰ ਹੈ, ਇਸ ਲਈ ਜਗਤ ਉਸ ਦੁਆਰਾ ਬਣਾਇਆ ਗਿਆ ਹੈ। ਤੀਜਾ ਉਹਨਾਂ ਲਈ ਜੋ ਵਿਸ਼ਵਾਸ ਕਰਦੇ ਹਨ ਕਿ ਪਰਮੇਸ਼ਰ ਅਤੇ ਸ੍ਰਿਸ਼ਟੀ ਇੱਕੋ ਹੀ ਹਨ, ਜਿਨ੍ਹਾਂ ਨੂੰ ਪੰਥਵਾਦੀ ਕਿਹਾ ਜਾਂਦਾ ਹੈ। ਜਵਾਬ ਇਹ ਹੈ ਕਿ ਉਹ ਪਰਮੇਸ਼ਰ ਹੈ ਜੋ ਇੱਕ ਸਮੇਂ ਉੱਤੇ ਇੱਕ ਚੀਜ਼ ਬਣਾਉਂਦਾ ਹੈ। ਇਸ ਲਈ ਉਤਪਤ ਦੀ ਕਿਤਾਬ ਹਰ ਰੋਜ਼ ਪਰਮੇਸ਼ਰ ਦੀ ਸ੍ਰਿਸ਼ਟੀ ਦਾ ਪੂਰਾ ਅਤੇ ਸਹੀ ਵੇਰਵਾ ਪ੍ਰਦਾਨ ਕਰਦੀ ਹੈ, ਜਿਸ ਦਾ ਅਰਥ ਇਹ ਹੈ ਕਿ ਸਿਰਜਣਹਾਰ ਅਤੇ ਸ੍ਰਿਸ਼ਟੀ ਨਿਸ਼ਚਿਤ ਤੌਰ ਤੇ ਵੱਖੋ-ਵੱਖ ਹਨ। ਚੌਥਾ, ਉਹਨਾਂ ਲਈ ਜੋ ਕਿਸਮਤ ਵਿੱਚ ਵਿਸ਼ਵਾਸ ਕਰਦੇ ਹਨ, ਉਹਨਾਂ ਲਈ ਪਰਮੇਸ਼ਰ ਆਪ ਹੀ ਉੱਤਰ ਹੈ, ਪਰ ਉਹਦੇ ਨਾਲ-ਨਾਲ ਉਸ ਦੀ ਇੱਛਾ, ਯੋਜਨਾਵਾਂ ਅਤੇ ਇਰਾਦੇ ਵੀ ਹਨ। ਪਰਮੇਸ਼ਰ ਕਹਿੰਦਾ ਹੈ, ਮੇਰੇ ਵਿਚਾਰ ਤੁਹਾਡੇ ਵਿਚਾਰ ਨਹੀਂ ਹਨ ਅਤੇ ਮੇਰੀਆਂ ਸੋਚਾਂ ਤੁਹਾਡੀਆਂ ਸੋਚਾਂ ਨਹੀਂ ਹਨ। ਪਿਆਰੇ ਸਰੋਤਿਓ, ਆਓ ਆਪਾਂ ਬਹਿਸ ਕਰਨ ਵਿੱਚ ਸਮਾਂ ਬਰਬਾਦ ਨਾ ਕਰੀਏ, ਪਰ ਪਰਮੇਸ਼ਰ ਹੀ ਸਭਨਾਂ ਗੱਲਾਂ ਦਾ ਉੱਤਰ ਦਿੰਦਾ ਹੈ। ਉਸ ਦਾ ਅਤੇ ਉਸ ਦੇ ਬਚਨ ਦਾ ਸਤਿਕਾਰ ਕਰੀਏ, ਤਦੋਂ ਹੀ ਉਹ ਸਾਡੀ ਮੁਕਤੀ ਕਰੇਗਾ। ਪ੍ਰਭੂ ਯਿਸੂ ਮਸੀਹ ਦੇ ਬਲੀਦਾਨ ਉੱਤੇ ਵਿਸ਼ਵਾਸ ਕਰੋ ਤਾਂ ਉਹ ਤੁਹਾਡੇ ਪਾਪਾਂ ਨੂੰ ਮਾਫ ਕਰੇਗਾ। ਫਿਰ ਹੀ ਤੁਸੀਂ ਪਰਮੇਸ਼ਰ ਦੀ ਸ਼ਾਂਤੀ ਅਤੇ ਆਨੰਦ ਨਾਲ ਭਰਪੂਰ ਜੀਵਨ ਜੀ ਸਕੋਗੇ। ਪਰਮੇਸ਼ਰ ਤੁਹਾਨੂੰ ਅਜਿਹਾ ਕਰਨ ਵਿੱਚ ਤੁਹਾਡੀ ਸਹਾਇਤਾ ਕਰੇ।
ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।